ਬੀਤੇ ਦਿਨੀ ਕੁਝ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ Gippy Grewal ਦੀ ਆ ਰਹੀ ਫਿਲਮ Akaal ਦੇ ਪੋਸਟਰ ਸਿਨੇਮਾ ਘਰਾਂ ਵਿੱਚੋਂ ਉਤਾਰ ਦਿੱਤੇ ਗਏ ਸਨ ਤੇ ਕਿਹਾ ਗਿਆ ਸੀ ਕਿ ਅਸੀਂ ਇਹ ਫਿਲਮ ਰਿਲੀਜ਼ ਨਹੀਂ ਹੋਣ ਦੇਵਾਂਗੇ, ਜਿਸ ਤੋਂ ਬਾਅਦ Gippy Grewal ਤੇ ਗੁਰਪ੍ਰੀਤ ਘੁੱਗੀ ਨੇ ਇਸ ਸੰਬੰਧੀ ਭਾਈ Amritpal Singh mehron ਨਾਲ ਗੱਲਬਾਤ ਕੀਤੀ, ਜਿਸ ਦੀ ਜਾਣਕਾਰੀ ਖੁਦ ਭਾਈ Amritpal Mehron ਨੇ ਲਾਈਵ ਆ ਕੇ ਦਿੱਤੀ ਹੈ, ਜਿਸ ਦੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ।
ਫਿਲਮ ਆ ਰਹੀ ਆ Gippy Grewal ਦੀ Akaal, ਤੇ ਨਿਹੰਗ ਸਿੰਘ ਉਹਨਾਂ ਨੇ ਬਾਣੇ ਵੀ ਪਾਏ ਹੋਏ ਨੇ ਉਸ ਫਿਲਮ ਦੇ ਵਿੱਚ। ਤੇ ਅਸੀਂ ਬਹੁਤਾ ਧਿਆਨ ਨਹੀਂ ਦਿੱਤਾ ਗਿਆ ਉਸ ਸੋਸ਼ਲ ਮੀਡੀਆ ਤੇ ਨਹੀਂ ਸੀ ਕੱਲ੍ਹ ਦੇ, ਤੇ ਪਰ ਪਤਾ ਲੱਗਾ ਵੀ ਉਸ ਫਿਲਮ ਦੇ ਬਾਰੇ ਬਾਈ ਪਰਮਜੀਤ ਸਿੰਘ ਹੋਣਾ ਨੇ ਕੋਈ ਬਿਆਨ ਦਿੱਤਾ ਵੀ ਉਹਦੇ 'ਚ ਕੁਛ ਇਤਰਾਜ਼ਯੋਗ ਸੀਨ ਨੇ ਸਿੱਖਾਂ ਦੇ, ਤੇ ਜੋ ਸਿੱਖਾਂ ਦੀ ਛਵੀ ਖਰਾਬ ਕਰਦੇ ਨੇ, ਇੱਦਾਂ ਦੀ ਗੱਲਬਾਤ ਉਹਨਾਂ ਨੇ ਰੱਖੀ ਆ। ਮੈਂ ਨਹੀਂ ਵੇਖਿਆ। ਜਦੋਂ ਬਾਈ Gippy Grewal ਤੇ ਭਾਈ ਗੁਰਪ੍ਰੀਤ ਸਿੰਘ, ਜਿਨ੍ਹਾਂ ਨੂੰ ਤੁਸੀਂ ਘੁੱਗੀ ਜੀ ਕਹਿ ਦਿੰਦੇ ਆ, ਉਹਨਾਂ ਦੀ ਟੀਮ ਨੇ ਤੇ ਉਹਨਾਂ ਨੇ ਜਦੋਂ ਸਾਡੇ ਨਾਲ ਗੱਲਬਾਤ ਕੀਤੀ, ਤੇ ਫਿਰ ਅਸੀਂ ਬਾਈ ਪਰਮਜੀਤ ਸਿੰਘ ਹੋਣਾ ਨਾਲ ਗੱਲਬਾਤ ਕੀਤੀ ਅਕਾਲੀ ਜੀ ਹੋਣਾ ਨਾਲ, ਵੀ ਬਾਈ ਜੀ ਵੀ ਮੈਨੂੰ ਮਾੜਾ ਦੱਸੋ ਕੀ ਆ, ਵੀ ਉਹਨਾਂ ਦਾ ਫੋਨ ਆਇਆ। ਉਹ ਕਹਿੰਦੇ ਵੀ ਅਸੀਂ ਸਾਨੂੰ ਕਿਸੇ ਨੇ ਦੱਸਿਆ ਵੀ ਇਹਦੇ 'ਚ ਕੁਛ ਸੀਨ ਗਲਤ ਨੇ। ਤੇ ਮੈਂ ਬਾਈ ਜੀ ਹੋਣਾ ਨੂੰ ਪੁੱਛਿਆ ਵੀ ਸੀਨ ਤੁਸੀਂ ਫਿਲਮ ਵੇਖੀ ਆ? ਉਹ ਕਹਿੰਦੇ ਨਹੀਂ, ਅਸੀਂ ਫਿਲਮ ਨਹੀਂ ਦੇਖੀ। ਫਿਰ ਇਸ ਤੋਂ ਬਾਅਦ ਇਹ ਜਿਹੜੀ ਟੀਮ ਆ Akaal ਫਿਲਮ ਦੀ, ਤੇ ਬਾਈ ਇਹਨਾਂ ਦੇ ਜੋ ਐਕਟਰ ਨੇ ਉਹਨਾਂ ਨਾਲ ਵੀ ਗੱਲਬਾਤ ਹੋਈ, ਤੇ ਪਿੰਡ ਆਏ ਨੇ ਮਿਲਣ ਤੇ ਗੱਲਬਾਤ ਕੀਤੀ ਆ। ਤੇ ਅੱਜ ਰਾਤ ਨੂੰ ਅਸੀਂ ਜੋ ਇਹ ਫਿਲਮ ਹਜੇ ਰਿਲੀਜ਼ ਹੋਣੀ ਆ, ਤੇ ਇਹ ਗੁਰਮਤਾ ਹੋਇਆ ਇਹਨਾਂ ਦੇ ਨਾਲ, ਟੀਮ ਦੇ ਨਾਲ ਵੀ ਪਹਿਲਾਂ ਫਿਲਮ ਦੇਖਾਂਗੇ। ਕੁਛ ਸਿੱਖ ਨੁਮਾਇੰਦੇ ਹੋਣਗੇ, ਬਾਈ ਜੀ ਉਹਨਾਂ ਨੂੰ ਵੀ ਫੋਨ ਲਾਇਆ ਪਰਮਜੀਤ ਸਿੰਘ ਹੋਣਾ ਨੂੰ, ਉਹਨਾਂ ਨੇ ਸਿੰਘਾਂ ਦਾ ਨੰਬਰ ਦਿੱਤਾ ਲੁਧਿਆਣਿਓਂ, ਤੇ ਅਸੀਂ ਕੁਛ ਕੁ ਸਿੰਘ ਅੱਜ ਰਾਤ ਨੂੰ ਹੀ ਇਸ ਫਿਲਮ ਨੂੰ ਦੇਖਾਂਗੇ। ਤੇ ਫਿਲਮ ਜਿੱਦਾਂ ਦੀ ਹੋਊਗੀ ਉੱਦਾਂ ਦਾ ਆਪਾਂ ਬਿਆਨ ਜ਼ਰੂਰ ਦੇਵਾਂਗੇ। ਪੰਥਕ ਇਤਿਹਾਸ ਨੂੰ ਲੈ ਕੇ, ਸਿੱਖ ਇਤਿਹਾਸ ਨੂੰ ਲੈ ਕੇ ਕਿਸੇ ਵੀ ਬੰਦੇ ਨਾਲ ਕੋਈ ਸਮਝੌਤਾ ਨਹੀਂ ਹੈ। ਜੇ ਫਿਲਮ ਤੋਂ ਕੋਈ ਸਿੱਖਿਆ ਮਿਲਦੀ ਆ ਪੰਥ ਨੂੰ, ਬੱਚਿਆਂ ਨੂੰ, ਪਰਿਵਾਰਾਂ ਨੂੰ, ਜਾਂ ਫਿਲਮ ਹੱਕ 'ਚ ਆ, ਜਾਂ ਉਹਦੇ 'ਚ ਕੋਈ ਵੀ ਸੀਨ ਇਤਰਾਜ਼ਯੋਗ ਨਹੀਂ ਆ, ਤੇ ਆਪਾਂ ਉਹਦੇ ਹੱਕ ਦੇ ਵਿੱਚ ਹੀ ਬਿਆਨ ਦੇਵਾਂਗੇ ਵੀ ਫਿਲਮ ਸਾਰਿਆਂ ਨੂੰ ਵੇਖਣੀ ਚਾਹੀਦੀ ਆ। ਜੇ ਕੋਈ ਸੀਨ ਹੋਇਆ ਤੇ ਉਹ ਆਪਾਂ ਟੀਮ ਨੂੰ ਉੱਥੇ ਨਾ ਬੰਦ ਕਰ ਦਿਆਂਗੇ ਵੀ ਭਾਈ ਇਹਦੇ 'ਚ ਆਹ ਇਤਰਾਜ਼ਯੋਗ ਸੀਨ ਆ ਜੋ ਕੱਟ ਦਿੱਤਾ ਜਾਵੇ।